ਆਪਣਾ ਜ਼ੁਲਮ ਕਬੂਲ ਕਰ ਲਾ, ਨਹੀਂ ਤੇਰੇ ਜੂਤ ਪੈਣਗੇ ਪੈਣਗੇ। ਤੈਨੂੰ ਉਹ ਦਿਨ ਦੂਰ ਨਹੀਂ ਜਦੋਂ ਤੈਨੂੰ ਦੁਬਈ ਤੋਂ ਖਿੱਚ ਕੇ ਲਿਆਉਣਗੇ। ਇਸ ਕਰਕੇ ਜਿਹੜਾ ਬਾਣਾ ਪਾਇਆ ਸੀ ਉਹਨੇ ਗੁਰੂ ਸਾਹਿਬ ਦਾ, ਉਹਨੂੰ ਬਦਨਾਮ ਕੀਤਾ। ਜਿਹੜੇ ਉਹਦੀ ਸਪੋਰਟ ਕਰਦੇ ਪਏ ਆ, ਚਾਹੇ ਸ਼ਹਿਜ਼ਾਦ ਭੱਟੀ ਆ, ਪਾਕਿਸਤਾਨੀ ਆ, ਮੈਂ ਉਹਨੂੰ ਕਹਿਣਾ ਚਾਹੁੰਦਾ, ਤੇਰੇ ਪਹਿਲਾਂ ਵੀ ਜੂਤ ਫਿਰੇ ਸੀ, ਅੱਜ ਵੀ ਤੇਰੇ ਜੂਤ ਫਿਰੇ ਆ। ਉਹ ਮੈਂ ਕਹਿਣਾ, ਮੈਂ ਹਰ ਰੋਜ਼ ਇਹਦਾ ਸਿਆਪਾ ਕਰੂੰ ਅੰਮ੍ਰਿਤਪਾਲ ਮਹਿਰੋ ਸ਼ਹਿਜ਼ਾਦ ਭੱਟੀ ਦਾ, ਮੈਨੂੰ ਮਾਰ ਲਵੇ ਜਿਹੜਾ ਮਾਰਨਾ ਇਹਨੇ। ਅੰਮ੍ਰਿਤਪਾਲ ਮਹਿਰੋ, ਜੇ ਤੂੰ ਆਪਣੇ ਪੇ ਦਾ ਹੈ ਤਾਂ ਐਸਐਸਪੀ ਬਠਿੰਡਾ ਮੈਡਮ ਕੋਲੇ ਪੇਸ਼ ਹੋ ਜਾ ਜਾ ਕੇ।
ਇੰਟਰਨੈਸ਼ਨਲ ਟੈਰਰਿਸਟ ਫਰੰਟ ਦੇ ਮੁਖੀ ਗੁਰਸਿਮਰਨ ਸਿੰਘ ਮੰਡ ਬਟਾਲਾ ਪਹੁੰਚੇ, ਪੁਤਲੇ ਫੂਕੇ। ਕਿਹਦੇ ਕਿਹਦੇ ਫੂਕੇ ਤੇ ਕਿਉਂ ਫੂਕੇ, ਕੀ ਕਾਰਨ ਹੈ ਪੁਤਲੇ ਫੂਕਣ ਦਾ, ਗੱਲਬਾਤ ਕਰ ਲਾਂਗੇ ਗੁਰਸਿਮਰਨ ਸਿੰਘ ਮੰਡ ਹੋਰਾਂ ਨਾਲ। ਮੰਡ ਸਾਹਿਬ, ਦੋ ਪੁਤਲੇ ਫੂਕਤੇ।
ਸਭ ਤੋਂ ਪਹਿਲਾਂ ਜੈ ਸ਼੍ਰੀ ਰਾਮ, ਭਾਰਤ ਮਾਤਾ ਦੀ ਜੈ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਗੱਲ ਇਹ ਆ ਲੁਥਰਾ ਸਾਹਿਬ, ਅੰਮ੍ਰਿਤਪਾਲ ਮਹਿਰੋਂ ਕਾਤਿਲ ਆ, ਬਲਾਤਕਾਰੀ ਵੀ ਆ ਮੈਂ ਕਹੂੰਗਾ, ਔਰ ਭਗੌੜਾ ਵਾ, ਜਿਹੜਾ ਨਮਰਦ ਵੀ ਆ, ਉਹ ਸਾਹਮਣੇ ਕਿਉਂ ਨਹੀਂ ਆਇਆ ਪੁਲਿਸ ਦੇ? ਆਪ ਗ੍ਰਿਫਤਾਰੀ ਦਿੰਦਾ ਜੇ ਮਰਦ ਹੁੰਦਾ। ਸਿੱਖ ਕਦੇ ਕਮਜ਼ੋਰ ਨਹੀਂ ਹੈ। ਸਿੱਖ ਕਹਿੰਦਾ ਮੈਂ ਕਤਲ ਕੀਤਾ, ਮੈਨੂੰ ਫੜੋ ਜੀ। ਉਹਦਾ ਭੱਜ ਗਿਆ ਤਾਂ 9 ਤਰੀਕ ਹੀ ਭੱਜ ਗਿਆ। ਇਸ ਕਰਕੇ ਜਿਹੜਾ ਬਾਣਾ ਪਾਇਆ ਸੀ ਉਹਨੇ ਗੁਰੂ ਸਾਹਿਬ ਦਾ, ਉਹਨੂੰ ਬਦਨਾਮ ਕੀਤਾ, ਸਿੱਖ ਧਰਮ ਨੂੰ ਬਦਨਾਮ ਕੀਤਾ ਨੇ। ਜਿਹੜੇ ਉਹਦੀ ਸਪੋਰਟ ਕਰਦੇ ਪਏ ਆ, ਚਾਹੇ ਸ਼ਹਿਜ਼ਾਦ ਭੱਟੀ ਆ, ਪਾਕਿਸਤਾਨੀ ਆ, ਮੈਂ ਉਹਨੂੰ ਕਹਿਣਾ ਚਾਹੁੰਦਾ, ਤੇਰੇ ਪਹਿਲਾਂ ਵੀ ਜੂਤ ਫਿਰੇ ਸੀ, ਅੱਜ ਵੀ ਤੇਰੇ ਜੂਤ ਫਿਰੇ ਆ। ਤੇਰਾ ਪੁਤਲੇ ਫੂਕੇ ਅੱਜ, ਅੰਮ੍ਰਿਤਪਾਲ ਮਹਿਰੋ ਦਾ ਪੁਤਲਾ ਫੂਕਿਆ ਤੇ ਸ਼ਹਿਜ਼ਾਦ ਭੱਟੀ ਦਾ ਪੁਤਲਾ ਫੂਕਿਆ, ਕਿਉਂਕਿ ਉਹਦੀ ਸਪੋਰਟ ਕਰ ਰਿਹਾ ਉਹ। ਜਿਹੜੀ ਸਪੋਰਟ ਕਰਨੀ ਸ਼ਹਿਜ਼ਾਦ ਭੱਟੀ ਨੂੰ, ਮੈਂ ਤੁਹਾਡੇ ਚੈਨਲ ਰਾਹੀਂ ਕਹਿਣਾ ਬੰਦ ਕਰ ਦੇਵੇ। ਅੰਮ੍ਰਿਤਪਾਲ ਮਹਿਰੋ, ਜੇ ਤੂੰ ਆਪਣੇ ਪੇ ਦਾ ਹੈ ਤਾਂ ਐਸਐਸਪੀ ਬਠਿੰਡਾ ਮੈਡਮ ਕੋਲੇ ਪੇਸ਼ ਹੋ ਜਾ ਜਾ ਕੇ, ਆਪਣਾ ਜ਼ੁਲਮ ਕਬੂਲ ਕਰ ਲਾ, ਨਹੀਂ ਤੇਰੇ ਜੂਤ ਪੈਣਗੇ ਪੈਣਗੇ। ਤੈਨੂੰ ਉਹ ਦਿਨ ਦੂਰ ਨਹੀਂ ਜਦੋਂ ਤੈਨੂੰ ਦੁਬਈ ਤੋਂ ਖਿੱਚ ਕੇ ਲਿਆਉਣਗੇ ਪੁਲਿਸ ਪ੍ਰਸ਼ਾਸਨ। ਮੈਨੂੰ ਇਹ ਡਰ ਲੱਗਦਾ ਕਿ ਦੁਬਈ ਤੋਂ 2 ਨੰਬਰ ਰਾਹੀਂ ਕਿਤੇ ਇੰਗਲੈਂਡ ਨਾ ਭੱਜ ਜਾਵੇ। ਮੈਨੂੰ ਲੱਗ ਰਿਹਾ ਹੈ, ਕਿਉਂਕਿ ਪੁਲਿਸ ਨੂੰ ਬਹੁਤ ਜਲਦ ਕਦਮ ਚੁੱਕਣਾ ਚਾਹੀਦਾ ਵਾ, ਕਿਉਂਕਿ ਐਸੇ ਲੋਕਾਂ ਨੂੰ ਸਜ਼ਾਏ ਮੌਤ ਦੇਣੀ ਚਾਹੀਦੀ ਆ।
ਜਿਹੜੀ ਮਹਿਲਾ ਦਾ ਕਤਲ ਹੋਇਆ, ਕੀ ਲੱਗਦਾ ਉਹ ਜਿਹੜਾ ਕੰਟੈਂਟ ਪਰੋਸਦੀ ਸੀ, ਲੋਕ ਦੇਖਦੇ ਸੀ, 4 ਲੱਖ ਦੇ ਆਸ-ਪਾਸ ਫੋਲੋਅਰਸ ਨੇ ਉਹਦੇ, ਕੀ ਠੀਕ ਹੀ?
ਦੇਖੋ ਜੀ, ਜੇ ਸਕੂਲ ਦੇ ਵਿੱਚ ਬੱਚਾ ਗਲਤੀ ਕਰਦਾ ਹੋ, ਨੰਬਰ ਘੱਟ ਲੈਂਦਾ, ਤਾਂ ਕੀ ਟੀਚਰ ਉਹਨੂੰ ਮਾਰ ਦਿੰਦਾ ਵਾ? ਉਹਨੂੰ ਪਿਆਰ ਨਾਲ ਸਮਾਜ ਸਮਝਾਉਂਦੇ, ਬਈ ਕਾਂਚਨ ਕੁਮਾਰੀ, ਕਮਲ ਕੌਰ ਜੀ, ਤੁਸੀਂ ਇਹ ਗਲਤ ਕਰਦੇ ਹੋ ਪਏ ਹੋ। ਪਰ ਉਹ ਮਨ ਬੇਈਮਾਨ ਬੰਦਾ ਸੀ ਮਹਿਰੋ, ਬਲਾਤਕਾਰੀ, ਕਾਤਲ ਪੁਤਲੇ, ਮੈਂ ਇਹਦੇ ਹਰ ਗਲੀ 'ਚ ਪੁਤਲੇ ਫੂਕਣਾ ਚਾਹੁੰਦਾ, ਲੋਕਾਂ ਨੂੰ ਕਹਿਣਾ ਚਾਹੁੰਦਾ, ਅੰਮ੍ਰਿਤਪਾਲ ਮਹਿਰੋਂ ਸਾਥ ਨਾ ਦਿਓ। ਜਿਹੜੀ ਕਮਲ ਕੌਰ ਆ, ਉਹਨੂੰ ਧੋਖੇ ਨਾਲ ਕੱਲ੍ਹ, ਉਹ ਗਰੀਬਣੀ ਆ, ਉਹ ਕਾਹਦੀ, ਉਹਨੂੰ ਮਾਰ ਕੇ ਕੀ ਮਿਲਿਆ ਉਹਨੂੰ? ਇਹੋ ਜਿਹੇ ਲੋਕਾਂ ਨੂੰ ਖੁਦ ਪੁਲਿਸ ਇਹਨਾਂ ਨੂੰ ਇਨਕਾਊਂਟਰ ਕਰੇ ਇਹਨਾਂ ਦਾ।
ਉਹਨੇ ਤੇ ਇੱਕ ਵੀਡੀਓ ਜਾਰੀ ਕਰਕੇ ਕਿਹਾ ਕਿ ਕੱਲੀ ਬਠਿੰਡੇ ਪਾਰਕਿੰਗ ਨਹੀਂ, ਪੰਜਾਬ 'ਚ।
ਪੰਜ ਮਾਰੂ। ਉਹ ਮੈਂ ਕਹਿਣਾ, ਮੈਂ ਹਰ ਰੋਜ਼ ਇਹਦਾ ਸਿਆਪਾ ਕਰੂੰ ਅੰਮ੍ਰਿਤਪਾਲ ਮਹਿਰੋਂ, ਸ਼ਹਿਜ਼ਾਦ ਭੱਟੀ ਦਾ, ਮੈਨੂੰ ਮਾਰ ਲਵੇ ਜਿਹੜਾ ਮਾਰਨਾ ਇਹਨੇ, ਮੈਂ ਨਹੀਂ ਡਰਦਾ। ਬੀਬੀ ਲੁਥਰਾ ਨੂੰ ਮੈਂ ਕਹਿਣਾ ਚਾਹੁੰਦਾ ਵਾਂ ਬਈ ਅੰਮ੍ਰਿਤਸਰ ਵਾ ਪ੍ਰੀਤੀ ਜੱਟੀ ਆ ਕੋਈ ਪ੍ਰੀਤੀ, ਨਾ ਡਰੋ, ਨਾ ਡਰੋ, ਪ੍ਰਸ਼ਾਸਨ ਕੋਲੇ ਜਾਓ, ਪ੍ਰਸ਼ਾਸਨ ਨੂੰ ਸ਼ਿਕਾਇਤ ਦਿਓ, ਇਹਨਾਂ ਦੇ ਹੱਥ ਕੜੀਆਂ ਲਵਾਓ ਜਿਹੜੇ ਧਮਕੀਆਂ ਦਿੰਦੇ ਆ, ਚਾਹੇ ਬੱਬਰ ਖਾਲਸਾ ਵਾਲੇ ਆ। ਬੱਬਰ ਖਾਲਸਾ ਖੁਦ ਗਿੱਦੜ ਆ, ਮੈਂ ਤਾਂ ਖਾਲਸਾ ਕਹੂੰਗਾ ਹੀ ਨਹੀਂ, ਨਾ ਬੱਬਰ ਕਹੂੰਗਾ ਇਹਨਾਂ ਨੂੰ। ਇਹ ਤਾਂ ਗਿੱਦੜ ਨੇ, ਗਿੱਦੜ ਲੋਕ, ਇਹ ਤਾਂ ਪਾਕਿਸਤਾਨ ਪਹਿਲੇ ਪੰਜਾਬ 'ਚੋਂ ਭੱਜੇ ਹੋਏ ਨੇ ਇਹ। ਜੇ ਬੱਬਰ ਖਾਲਸਾ ਆਪਣੇ ਨੂੰ ਕਹਿੰਦਾ ਪੰਜਾਬ 'ਚ ਆ ਕੇ ਡੀਜੀਪੀ ਸਾਹਿਬ ਦੇ ਸਾਹਮਣੇ ਆ ਕੇ ਗ੍ਰਿਫਤਾਰੀ ਦਿਓ, ਪਹਿਲਾਂ ਇੰਨੇ ਲੋਕ ਤੁਸੀਂ ਮਾਰਤੇ। ਇਹ ਕਾਤਲ ਨੇ ਕਾਤਲ, ਮਹਿਰੋਂ ਵੀ ਅੱਤਵਾਦੀ ਆ। ਜਿਹੜੀਆਂ 3 ਮਹੀਨੇ 4 ਮਹੀਨੇ ਤੋਂ ਪਹਿਲਾਂ ਗੱਲਾਂ ਸਾਜ਼ ਰਚ ਰਿਹਾ ਸੀ, ਇਹ ਕੁੜੀ ਨੂੰ 3 ਮਹੀਨੇ ਹੋ ਗਏ ਰੇਕੀ ਕਰਦੇ ਨੂੰ, ਇਹ ਧੋਖੇ ਨਾਲ ਮਾਰਿਆ। ਸਿੱਖ ਕੌਮ 'ਚ ਕਦੇ ਵੀ ਕੋਈ ਬੰਦਾ ਮਾਰਨ ਦਾ ਹੈ ਨਹੀਂ ਅਲਾਊਡ, ਉਹਨੂੰ ਪਿਆਰ ਨਾਲ ਸਮਝਾਉਣਾ ਆਪਾਂ ਨੇ। ਲੇਕਿਨ ਇਹ ਲੋਕਾਂ ਦਾ ਅੰਮ੍ਰਿਤਪਾਲ ਮਹਿਰੋਂ ਹੋਇਆ ਜਾਂ ਮਹਿਰੋਂ ਦਾ ਸਾਥ ਦਿੰਦੇ ਆ, ਨਾ ਦਿਓ, ਨਾ ਦਿਓ। ਮੈਂ ਤੁਹਾਨੂੰ ਭਰਾਵੋ ਅਪੀਲ ਕਰਦਾ ਵਾਂ, ਨਿਹੰਗ ਜਥੇਬੰਦੀਆਂ ਨੂੰ ਅਪੀਲ ਕਰਦਾ ਵਾਂ, ਆਮ ਲੋਕਾਂ ਨੂੰ, ਫੇਸਬੁੱਕ ਤੇ ਨਾ ਭਰੋ, ਬਹੁਤ ਵਧੀਆ ਕੀਤਾ, ਉਕਸਾਓ ਨਾ ਇਹਨਾਂ ਲੋਕਾਂ ਨੂੰ। ਇਹ ਲੋਕ ਪਹਿਲਾਂ ਹੀ ਗੰਦੇ ਆਂਡੇ ਨੇ, ਇਹਨਾਂ ਦਾ ਵਿਰੋਧ ਕਰੋ ਅੰਮ੍ਰਿਤਪਾਲ ਮਹਿਰੋਂ ਵਰਗਿਆਂ ਦਾ।
ਜਿਸ ਤਰੀਕੇ ਨਾਲ ਹੁਣ ਇਹਨਾਂ ਦੀਆਂ ਧਮਕੀਆਂ ਆ ਰਹੀਆਂ, ਲੋਕ ਡਰਦੇ ਪਏ ਆ, ਸਿਕਿਉਰਿਟੀ ਦੀ ਮੰਗ ਕਰਦੇ ਪਏ ਆ, ਕੀ ਹੋਣਾ ਚਾਹੀਦਾ?
ਉਹ ਮੈਂ ਪਹਿਲਾਂ ਹੀ ਕਹਿੰਦਾ ਸੀ ਪ੍ਰਸ਼ਾਸਨ ਕੋਲੇ ਜਾਓ, ਅੱਜ ਇਹ ਲੋੜ ਪੈਣੀ ਨਹੀਂ ਸੀ ਸਿਕਿਉਰਟੀਆਂ ਦੀ। ਪ੍ਰਸ਼ਾਸਨ ਕੋਲੇ ਜਾਓ, ਜਦੋਂ ਹੀ ਪਰਚਾ ਦਰਜ ਕਰਕੇ ਜੇਲ੍ਹ ਭੇਜ ਦੇਣਾ ਸੀ, ਅੱਜ ਇਹ ਲੋੜ ਨਹੀਂ ਪੈਣੀ ਸੀ। ਪਰ ਇਹ ਮਾਹੌਲ ਨੈਗੇਟਿਵ ਸਿਰਜਿਆ ਜਾ ਰਿਹਾ। ਜੇ ਕਿਸੇ ਵੀ ਕੁੜੀ ਦੀ ਗਲਤੀ ਆ, ਉਹਨੂੰ ਰੋਟੀ ਪਾਣੀ ਦਾ ਅਰੇਂਜਮੈਂਟ ਕਰਕੇ ਦਿਓ, ਚਾਹੇ ਐਸਜੀਪੀਸੀ ਕਰੇ ਬਈ ਕੰਟੈਂਟ ਵਧੀਆ ਨਹੀਂ ਹੈਗੇ, ਜਾਂ ਸ਼੍ਰੀ ਅਕਾਲ ਤਖਤ ਸਾਹਿਬ ਕਹਿੰਦੇ ਆ ਬੱਚਿਆਂ ਨੂੰ ਸਮਝਾਓ। ਤੁਸੀਂ ਅੱਤਵਾਦੀ ਬਲਵੰਤ ਸਿੰਘ ਰਾਜੋਆਣੇ ਨੂੰ 20,000 ਰੁਪਏ ਮਹੀਨਾ ਦੇ ਸਕਦੇ ਹੋ, ਜਿਹੜੇ ਕਾਤਲ ਨੇ ਉਹਨਾਂ ਨੂੰ 20,000 ਮਹੀਨਾ ਦੇ ਸਕਦੇ ਐਸਜੀਪੀਸੀ। ਇਹਨਾਂ ਕੁੜੀਆਂ ਦਾ ਜਾਂ ਮੁੰਡਿਆਂ ਦਾ ਜਿਨ੍ਹਾਂ ਦਾ ਨਹੀਂ ਕੋਈ ਵਾਲੀ ਵਾਰਸ ਹੋ ਰਿਹਾ, ਉਹਨਾਂ ਨੂੰ 20-20,000 ਰੁਪਏ ਦੇ ਦਿਓ, ਉਹਨਾਂ ਦਾ ਘਰ ਦਾ ਰੋਟੀ ਪਾਣੀ ਤਾਂ ਚੱਲੂਗੀ, ਉਹ ਆਪਣੇ ਆਪ ਹੌਲੀ ਹੌਲੀ ਬੰਦ ਕਰ ਦੇਣਗੇ ਕੰਮ। ਜੇ ਆਪਾਂ ਇੱਕਦਮ ਹੀ ਗਲਾ ਘੁੱਟਾਂਗੇ, ਮਾਰਾਂਗੇ ਗੋਲੀ, ਇੱਦਾਂ ਨਹੀਂ ਹੋਣਾ, ਬੱਚਾ ਨਹੀਂ ਪੜ੍ਹ ਸਕਦਾ। ਥੱਪੜ ਮਾਰ ਮਾਰ ਨਹੀਂ ਬੱਚਾ ਪੜ੍ਹਨਾ, ਉਹਨੂੰ ਪਿਆਰ ਨਾਲ ਕਹਿਣਾ ਪੈਣਾ, ਬੇਟਾ ਪੜ੍ਹ ਲਾ, ਟੀਚਰ ਵੀ ਕਹੂਗਾ ਪੜ੍ਹ ਧਿਆਨ ਨਾਲ, ਤੇਰੀ ਦਿਮਾਗ ਕੀ ਕਹਿੰਦਾ ਕਿ ਆਈਏਐਸ ਬਣਨਾ, ਆਈਪੀਐਸ ਬਣਨਾ, ਪੀਸੀਐਸ ਬਣਨਾ। ਜੇ ਆਪਾਂ ਥੱਪੜ ਮਾਰਨ ਤੇ ਗੱਲਾਂ ਕਰਾਂਗੇ, ਇੱਦਾਂ ਨਹੀਂ ਕਰੇ ਪੜ੍ਹਨਾ ਭਾਜੀ, ਪਿਆਰ ਮੁਹੱਬਤ ਨਾਲ।
ਗੁਰਸਿਮਰਨ ਸਿੰਘ ਮੰਡ, ਜਿਨ੍ਹਾਂ ਨੇ ਅੰਮ੍ਰਿਤਪਾਲ ਮਹਿਰੋਂ ਦਾ ਪੁਤਲਾ ਫੂਕਿਆ, ਸ਼ਹਿਜ਼ਾਦ ਭੱਟੀ ਦਾ ਪੁਤਲਾ ਫੂਕਿਆ, ਕਹਿੰਦੇ ਕਿ ਡਰੋ ਨਾ, ਪ੍ਰਸ਼ਾਸਨ ਕੋਲੋਂ ਜਾਵੋ, ਪ੍ਰਸ਼ਾਸਨ ਦੀ ਮਦਦ ਲਵੋ ਤਾਂ ਕਿ ਤੁਸੀਂ ਵੀ ਸੇਫ ਹੋਵੋ, ਤੁਹਾਡੀ ਜ਼ਿੰਦਗੀ ਵੀ ਸੇਫ ਹੋਵੇ। ਕੈਮਰਾਮੈਨ ਬੰਟੀ ਦੇ ਨਾਲ ਨਿਤਿਨ ਲੂਥਰਾ, Dainik Savera ਟੀਵੀ, ਬਟਾਲਾ।